ਵਧੀਆ ਲੱਗਦਾ ਸੀਗਾ ਜੀ ਮੈਨੂੰ ਤਾਂ। ਜ਼ਿਆਦਾ ਵਧੀਆ ਤਾਂ ਲੱਗੂ ਜੇ ਆਡੀਅੰਸ ਪਸੰਦ ਕਰੇ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ? ਜੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਤਾਂ ਮੈਨੂੰ ਹੋਰ ਵਧੀਆ ਲੱਗੂਗਾ ਜੀ। ਕੋਸ਼ਿਸ਼ ਕੀਤੀ ਆ, ਮਿਹਨਤ ਕਰਾਈ ਉਹਨਾਂ ਤੋਂ ਬਹੁਤ, ਕਿਉਂਕਿ ਜਦੋਂ ਮੈਂ ਇੰਡਸਟਰੀ 'ਚ ਆਇਆ ਸੀਗਾ ਜੀ, ਮੈਂ ਬਹੁਤ ਅਨਟ੍ਰੇਨਡ ਬੰਦਾ ਸੀਗਾ, ਮੈਂ ਕੁਝ ਸਿੱਖ ਕੇ ਨਹੀਂ ਸੀ ਆਇਆ। ਤੇ ਮੈਂ ਕੋਸ਼ਿਸ਼ ਇਹ ਕੀਤੀ ਵੀ ਜੇ ਮੈਂ ਉਹਨਾਂ ਨੂੰ ਲੈ ਕੇ ਆਵਾਂ ਤਾਂ ਉਹ ਮੇਰੇ ਵਾਂਗੂ ਨਾ ਆਉਣ, ਤਾਂ ਉਹ ਸਿੱਖ ਕੇ ਹੀ ਆਉਣ। ਏਕਮ ਨੇ ਵੀ ਜਦੋਂ ਕਰਨਾ ਸੀ ਤਾਂ ਏਕਮ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਮੈਂ ਉਹਨੂੰ ਪੂਰਾ ਸ਼ਸਤਰ ਵਿੱਦਿਆ ਦਾ ਮਾਹਰ ਆ, ਉਹ ਸਿੱਖ ਦਾ ਬੱਚਾ, ਉਹਦੇ 'ਚ ਪੈਸ਼ਨ ਹੈ, ਤੇਰਾ ਬਾਡੀ, ਤੇਰਾ ਸਰੀਰ ਫਿੱਟ ਹੋਣਾ ਚਾਹੀਦਾ, ਤੇਰੇ ਮੂਵਸ ਵਧੀਆ ਹੋਣੇ ਚਾਹੀਦੇ ਆ, ਇਹ ਨਾ ਹੋਵੇ ਕਿ ਕਿਰਪਾਨ ਘੁਮਾ ਰਿਹਾ ਉਹ ਗੱਲ ਨਾ ਬਣੇ। ਸੋ ਚੀਜ਼ਾਂ ਸਿਖਾ ਕੇ ਲਿਆਂਦੀਆਂ ਨੇ, ਬਾਕੀ ਤਾਂ ਹੁਣ ਆਡੀਅੰਸ ਦੱਸੂਗੀ ਜੀ ਸਾਰਾ।
ਏਕਮ ਦੇ ਐਬਸ ਵੀ ਬੜੇ ਕਮਾਲ ਦੇ ਸੀ ਜੀ, ਇੱਕ ਪਹਿਲਾਂ ਨਾਲੋਂ ਨਾ ਤੇ ਡਰ ਨਹੀਂ ਲੱਗਿਆ ਜਦੋਂ ਇਸ ਤਰ੍ਹਾਂ ਦੇ ਐਕਸ਼ਨ ਸੀਨਸ ਜਿਹੜੇ ਫਿਲਮਾਏ ਜਾ ਰਹੇ ਸੀ?
ਅੱਛਾ ਜੀ। ਨਹੀਂ, ਡਰ ਕੁਛ ਨਹੀਂ ਲੱਗਿਆ, ਫਿਲਮਾਏ ਤਾਂ ਮੈਂ ਆਪ ਹੀ ਨੇ ਜੀ। <laughs> ਮੈਂ ਤਾਂ ਉਹ ਹਲੇ ਚਾਹੁੰਦਾ ਸੀ ਕਿਉਂਕਿ ਉਹ ਲੱਗਿਆ ਹੋਇਆ ਸੀ ਇਸ ਕਰਨ ਲਈ। ਮੈਨੂੰ ਤਾਂ ਹਲੇ ਕਹਿੰਦਾ ਸੀਗਾ ਵੀ ਮੇਰੀ 2 ਹਫ਼ਤਾ ਠਹਿਰ ਕੇ ਸ਼ੂਟਿੰਗ ਰੱਖੋ, ਕਹਿੰਦਾ ਮੈਂ ਹੋਰ ਸੈੱਟ ਹੋ ਜਾਊਂਗਾ। ਪਰ ਹੁਣ ਸਾਡਾ ਚੱਲ ਰਿਹਾ ਸੀ ਉਸ ਟਾਈਮ, ਮੈਂ ਕਿਹਾ ਵੀ ਹੁਣ ਤਾਂ ਜਿਵੇਂ ਹੈਗਾ ਐਵੇਂ ਹੀ ਸ਼ੂਟ ਕੀਤਾ ਜਾਊਗਾ ਇਹ। ਹਾਂਜੀ
ਸੋ
ਹਾਂ, ਸਹੀ ਟਾਈਮ ਤੇ ਚੱਲੀ ਨਾ ਜੀ।
ਭਾਜੀ, ਘੁੱਗੀ ਭਾਈ, ਉਹ ਤੁਹਾਡਾ ਇੰਨਾ ਪੁਰਾਣਾ ਰਿਸ਼ਤਾ ਆ, ਬਟ ਅਸੀਂ ਸਾਰਾ ਕੁਝ ਭੁੱਲ ਗਏ।
ਜੀ
ਕਿੰਨੀਆਂ ਫਿਲਮਾਂ ਤੁਸੀਂ ਨਾਲ ਕੀਤੀਆਂ ਨੇ 15-20 ਸਾਲ ਦੇ ਵਿੱਚ, ਸਭ ਭੁੱਲ ਗਏ ਅਸੀਂ।
ਜੀ,
ਇਹੀ ਲੱਗਿਆ, ਇੱਦਾਂ ਲੱਗਿਆ ਨਹੀਂ ਤੁਸੀਂ ਦੋਨੋਂ ਭਰਾ ਹੋ, ਇੱਦਾਂ ਲੱਗਿਆ ਵੀ ਉਸਤਾਦ ਸ਼ਾਗਿਰਦ ਵਾਲਾ ਰਿਸ਼ਤਾ।
ਬਿਲਕੁਲ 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 ਜੀ, ਸਾਨੂੰ ਵੀ ਇਹੀ ਕੋਸ਼ਿਸ਼ ਇਹੀ ਸੀ। ਹਾਂਜੀ ਭਾਜੀ,
ਅਕਾਲ 2 ਇੱਥੇ ਹੀ ਅਨਾਉਂਸ ਕਰਕੇ ਜਾਣਾ ਚਾਹੀਦਾ ਮੈਨੂੰ ਲੱਗਦਾ।
ਉਹ ਅੰਦਰ ਹੀ ਕਰਤੀ ਜੀ, ਉਹ ਤਾਂ ਮੈਂ ਅੰਦਰ ਹੀ ਕਰ
ਇਸ ਫਿਲਮ ਦੇ ਵਿੱਚ ਤੁਸੀਂ ਐਕਟ ਦੇ ਨਾਲ ਨਾਲ ਡਾਇਰੈਕਸ਼ਨ ਦਾ ਵੀ ਕੰਮ ਕੀਤਾ, ਕਿੰਨਾ ਮੁਸ਼ਕਿਲ ਰਿਹਾ ਤੁਹਾਡੇ ਵਾਸਤੇ ਸਫ਼ਰ?
ਉਹਦਾ ਹੁਣ ਕਈ ਵਾਰੀ ਦੇਤਾ ਜੀ ਇਹ ਸਵਾਲ ਦਾ ਜਵਾਬ। ਠੀਕ ਹੈ ਜੀ, ਮਤਲਬ ਮੁਸ਼ਕਿਲ ਨਹੀਂ, ਮੈਨੂੰ ਵਧੀਆ ਲੱਗਦਾ ਵਾ ਜੀ। ਮੈਂ ਐਕਚੁਅਲੀ ਡਾਇਰੈਕਟ ਕਰਨਾ ਥੋੜਾ ਕਿਤੇ ਕਿਤੇ ਟਫ ਹੋ ਜਾਂਦਾ ਵਾ, ਨਾਲ ਭਾਜੀ ਹੁੰਦੇ ਨੇ ਬਲਜੀਤ ਭਾਜੀ, ਸੋ ਇਹ ਅਸੀਂ ਸਾਡਾ ਕੰਮ ਰਲਿਆ ਮਿਲਿਆ ਜਿਹਾ ਜੀ, ਸੋ ਇਕੱਠੀਆਂ ਚੀਜ਼ਾਂ ਕਰੀਦੀਆਂ ਨੇ। ਕਈ ਵਾਰੀ ਇਹ ਨਹੀਂ ਵੀ ਹੁੰਦੇ, ਇਹ ਕਹਿਣਗੇ ਅੱਜ ਜੇ ਕਿਤੇ ਬਾਈ ਚਾਂਸ ਕਿਤੇ ਇੱਧਰ ਉੱਧਰ ਹੋ ਜਾਣ। ਕਈ ਵਾਰੀ 2 ਯੂਨਿਟਾਂ 'ਚ ਅਸੀਂ ਕੰਮ ਕਰਦੇ ਹੁੰਦੇ ਸੀਗੇ, ਇੱਕ ਪਾਸੇ ਬਲਜੀਤ ਭਾਜੀ ਹੁੰਦੇ ਸੀਗੇ, ਦੂਜੇ ਪਾਸੇ ਮੈਂ ਹੁੰਦਾ ਸੀਗਾ। ਉਧਰਲੇ ਪਾਸੇ ਫਿਰ ਕਈ ਵਾਰੀ ਮੈਨੂੰ DOP ਬਣਨਾ ਪੈ ਜਾਂਦਾ ਸੀਗਾ, ਇਹਨਾਂ ਨੂੰ ਉਧਰਲੇ ਪਾਸੇ ਡਾਇਰੈਕਟਰ ਬਣਨਾ ਪੈ ਜਾਂਦਾ ਸੀ। ਸੋ ਸਾਰਾ ਰਲ ਮਿਲਾ ਕੇ ਕਰਦੇ ਹਾਂ ਜੀ ਅਸੀਂ ਕੰਮ।
ਆਉਣ ਵਾਲੇ ਟਾਈਮ 'ਚ ਹੋਰ ਵੀ ਫਿਲਮਾਂ ਤੁਸੀਂ ਡਾਇਰੈਕਟ ਕਰਨ ਵਾਲੇ?
ਹਾਲੇ ਤਾਂ ਭਾਜੀ ਕੋਈ ਪਲਾਨ ਨਹੀਂ ਹੈਗਾ, ਕੋਈ ਅੱਗੇ ਚੀਜ਼ ਹੋਊਗੀ ਤਾਂ ਕੋਈ ਵਧੀਆ ਕਰਾਂਗੇ ਜੀ।
ਮੇਰਾ ਸਵਾਲ ਹੈ ਕਿ ਏਕਮ ਦਾ ਡੈਬਿਊ ਤਾਂ ਬਹੁਤ ਸੋਹਣਾ ਹੋਇਆ ਹੈ, ਉਹਦੀ ਬਾਡੀ ਦਾ ਰਾਜ਼ ਜਾਣਨਾ ਚਾਹਾਂਗੀ, ਉਹ ਉਹਦਾ ਟੇਕ ਸੀ ਜਾਂ ਤੁਹਾਡਾ ਟੇਕ ਸੀ? Because ਬਹੁਤ ਮਿਹਨਤ।
ਨਹੀਂ ਨਹੀਂ, ਉਹ ਕੀ ਸੀਗਾ, ਉਹਨੂੰ ਮੈਂ ਕਿਹਾ ਸੀ ਐਕਚੁਅਲੀ ਵੈਸੇ ਹੀ ਇੱਕ ਤਾਂ ਉਹ ਥੋੜਾ ਜਿਮ ਦਾ ਸ਼ੌਕੀਨ ਹੈ ਜੀ, ਵਾ ਬਹੁਤ ਉਹਨੂੰ ਹੈਗਾ ਵਾ ਪੈਸ਼ਨ ਬਾਡੀ ਲਈ, ਉਹ ਕਰਦਾ ਵਾ ਬਹੁਤ। ਪਰ ਮੈਨੂੰ ਐ ਸੀ ਕਿ ਇਸ ਰੋਲ ਦੇ ਲਈ ਤੈਨੂੰ ਬਹੁਤ ਐਫਰਟ ਕਰਨੀ ਪੈਣੀ ਆ। ਇਕੱਲਾ ਇਹ ਨਹੀਂ ਸੀਗਾ ਕਿ ਤੁਸੀਂ ਬਾਡੀ ਫਿਟ ਕਰਨੀ ਆ, ਤੁਸੀਂ ਐਕਟਿਵ ਵੀ ਹੋਣੇ ਚਾਹੀਦੇ ਹੋ ਉਸ ਤਰੀਕੇ ਨਾਲ। ਤੁਹਾਡੀ ਜਿਵੇਂ ਐਕਸ਼ਨ ਦੇਖਿਆ, ਉਹ ਚੀਜ਼ਾਂ ਵੀ ਆਉਣੀਆਂ ਚਾਹੀਦੀਆਂ। ਉਹਦੇ ਲਈ ਉਹਨੇ ਪਾਰਕਰ ਕਾਫੀ ਚੀਜ਼ਾਂ, ਗੱਤਕਾ ਵੀ ਸਿੱਖਿਆ, ਬਹੁਤ ਚੀਜ਼ਾਂ ਸਿੱਖੀਆਂ ਸੀ ਜੀ।
ਸੋ ਭਾਈ, ਤੁਸੀਂ ਫੀਲ ਕਰ ਰਹੇ ਹੋ ਕਿ ਅੱਜ ਅਕਾਲ ਪੁਰਖ ਨੇ ਤੁਹਾਡੇ ਤੋਂ ਸੇਵਾ ਲੈ ਲਈ ਆ? ਔਰ ਨਾਲ ਹੀ ਮੈਂ ਦੂਜਾ ਕੁਐਸਚਨ ਐਡ ਕਰ ਦਿੰਦਾ ਆ, ਤੁਹਾਡੇ ਮੰਮਾ ਦਾ ਕੀ ਰਿਐਕਸ਼ਨ ਸੀਗਾ ਫਿਲਮ ਦਾ ਸਾਰਾ ਕੁਝ ਟ੍ਰੇਲਰ ਵਗੈਰਾ ਦੇਖ ਕੇ?
ਮੰਮਾ ਨੇ ਤਾਂ ਦੇਖੀ ਨਹੀਂ ਜੀ ਹਲੇ, ਉਹਨਾਂ ਨੇ ਕੱਲ੍ਹ ਨੂੰ ਦੇਖ।
ਟ੍ਰੇਲਰ ਵਗੈਰਾ ਦੇਖ ਕੇ ਮੰਮਾ ਵਗੈਰਾ ਦੇਖ ਕੇ
ਆ ਟ੍ਰੇਲਰ ਦੇਖ ਕੇ ਤਾਂ ਬਹੁਤ ਵਧੀਆ ਰਿਐਕਸ਼ਨ ਸੀਗਾ ਜੀ, ਤੇ ਫਿਲਮ ਮੰਮੀ ਨੇ ਹਲੇ ਕੱਲ੍ਹ ਨੂੰ ਦੇਖਣੀ ਆ, ਕੱਲ੍ਹ ਨੂੰ ਦੇਖ ਕੇ ਦੱਸਣਗੇ।
ਤੁਸੀਂ ਇਹ ਫੀਲ